ਹਾਂਜੀ ਸਰ ਕੀ ਗੱਲ ਬਾਤ ਹੈ ਜੀ ਆਪ ਇੱਥੇ ਟਰੈਕਟਰ ਪਲਟਿਆ ਜੀ ਇਹ ਬਹੁਤ ਹੀ ਮੰਦ ਭਾਗੀ ਗੱਲ ਹੋਈ ਆ ਜੀ ਸਾਡੇ ਪਿੰਡ ਦੇ ਮਾਪੇ ਚ ਸੋਨ ਸਿੰਘ ਜੀ ਹੋਣੀ ਆਪਣੇ ਬੰਦਿਆਂ ਨਾਲ ਲੈ ਕੇ 40 ਚ ਖਾਦ ਤੋਂ ਜਾਣ ਰਹੇ ਸੀ ਜਦੋਂ ਟਰੈਕਟਰ ਡੀਟੀ ਰੋਡ ਤੋਂ ਆਉ ਨੂੰ ਕਟਿਆ ਉਦੋਂ ਕਿਤੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਉਹ ਮੁੜ ਕੇ ਕੰਟਰੋਲ ਹੀ ਨਹੀਂ ਹੋਇਆ ਤੇ ਨੀਵਾ ਥਾਂ ਹੀ ਲੱਗੇ ਟਰੈਕਟਰ ਜਾ ਪਲਟਿਆ ਤੇ ਬਹੁਤ ਹੀ ਮਾੜਾ ਹੋਇਆ ਦੋ ਮੌਤਾਂ ਹੋ ਗਈਆਂ ਮਾਪੇ ਚ ਸੋਨ ਸਿੰਘ ਜੀ ਮੌਤ ਹੋ ਗਈ ਆ ਇੱਕ ਮਗਰ ਖਾਦ ਖਲਾਰਨ ਵਾਲਾ ਕਿੰਦਰ ਨਾਲ ਬੈਠਾ ਇੱਕ ਰਿੰਦਾ ਲੜੇ ਵਾਲੀ ਦਾ ਮੰਗਾ ਸਿੰਘ ਉਹਦੀ ਵੀ ਮੌਤ ਹੋ ਗਈ ਆ ਬਹੁਤੀ ਨਿੰਦਣ ਜੋ ਗੱਲ ਹੋਈ ਹੈ ਜੀ ਕਿ ਆ ਨਹੀਂ ਜਾ ਸਕਦਾ ਕੁਝ ਇਹ ਸਰ ਅਪਾ ਟੋਟਲ ਕਿੰਨੇ ਜਾਣੇ ਹੈ ਜਿਹੜੇ ਮਤਲਬ ਜਾ ਰਹੇ ਸੀ ਖਾਤਪਾ ਟੋਟਲ 5-6 ਬੰਦੇ ਦਾਸ ਦੇ ਨੇ 4-5 ਬੰਦੇ ਮਗਰ ਬੈਠੇ ਹਨ ਟਾਪੇ ਤੇ ਉਹਨਾਂ ਦਾ ਮਗਰੋ ਛਾਲਾ ਛੋਲਾ ਮਾਰੀਆਂ ਤਾਂ ਉਹਨਾਂ ਦਾ ਬਚਾਓ ਹੋ ਗਿਆ ਵਾ ਤੇ ਬਾਕੀ ਕਿਹਾ ਨਹੀਂ ਜਾ ਸਕਦਾ ਕੁਝ ਜੀ ਜੋ ਘੜੀ ਦਾ ਨਹੀਂ ਪਤਾ ਕਿਹੜੇ ਵਾਲੇ ਕਿਦਾਂ ਦਾ ਹਾਸਤਾ ਵਾਪਰ ਜਾਣਾ ਜੀ ਬਹੁਤ ਹੀ ਮੰਦ ਭਾਗੀ ਗੱਲ ਹੋਈ ਹੈ ਜੀ ਇਹ ਸਰ ਲੱਗਦਾ ਕਿ ਇਹ ਥੋੜਾ ਆਪਣਾ ਰਸਤਾ ਤਾਂਗੇ ਜੇ ਥੋੜਾ ਖੁੱਲਾ ਹੋਏ ਤਾਂ ਬੱਚਾ ਫਰਕ ਤਾਂ ਪੈ ਸਕਦਾ ਜੀ ਸੋ ਥਾਂ ਥੋੜਾ ਕਰਕੇ ਬੰਦਾ 100 ਕਰਦਾ ਜਾਨ ਨੂੰ ਕਰ ਲ ਖੁੱਲਾ ਹੁੰਦਾ ਤਾਂ ਬੱਚੀ ਵੀ ਸਕਦਾ ਇਹ ਲੋ ਵੀ ਸਕਦਾ 15 ਹੁੰਦਾ ਬਾਕੀ ਥਾਂ ਬੜਾ ਖਤਰਨਾਕ ਜਿਆ ਜੀ ਇੱਥੋਂ ਇੱਕ ਰਾਂ ਇੱਕ ਰਾਂ ਹੱਥ ਪਿਛਲੇ ਨਹੀਂ ਕਾਬੂ ਹੁੰਦਾ ਇੱਥੋਂ ਇਹੋ ਜਿਹਾ ਜਗ੍ਹਾ ਤੋਂ ਹਾਂ ਜੀ ਕਿੰਨੀ ਕੁ ਉਮਰ ਸੀ ਸਾਰੇ ਜਿਨ੍ਹਾਂ ਦੀ ਡੈਥ ਹੋਈ ਮਾਸੂਨ ਕਿੰਨੀ ਕੋਤਮ ਸੰਗ 70 ਰ 90 ਦੇ ਘੜ ਹੋਣੇ ਨਾ ਮਾਸੂਨ ਇਹ ਇਹ ਇੰਨੀ ਕੇਜ ਹੋਣੀਆਂ ਨਾ ਵੀ ਕਹਿੰਦਾ ਬੋਲੇ ਇੱਕ ਜਿਹੜਾ ਮਾਲਕ ਆ ਖੇਤ ਮਾਲਕ ਤੇ ਇੱਕ ਜਿਹੜਾ ਮਜ਼ਦੂਰ ਉਹਦੀ ਮੌਤ ਹੋਈ ਹਾਂਜੀ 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 ਦੋਨਾਂ ਦੀ ਇੱਕ ਮਾਲਕ ਦੀ ਤੇ ਇੱਕ ਖੇਤ ਮਜ਼ਦੂਰ ਇਹਦੇ ਸਬੰਧ ਵਿੱਚ ਕੋਈ ਪੁਲਿਸ ਵਗੈਰਾ ਨੂੰ ਇੱਥੇ ਸੂਚਿਤ ਕੀਤਾ ਜਾਈਏ ਪੁਲਿਸ ਹਾਂਜੀ ਪੁਲਿਸ ਆਈ ਆ ਜੀ ਹੁਣ ਵੇਖੋ ਇਹ ਆਪਣੀ ਕਿਹੜੀ ਕਾਰਵਾਈ ਕਰਦੇ ਨੇ ਜਿਹੜਾ ਗਰੀਬ ਬੰਦਾ ਮਾਰਿਆ ਗਿਆ ਉਹਦਾ ਵੀ ਕੁਝ ਨਾ ਕੁਝ ਨੂੰ ਸਰਕਾਰ ਨੂੰ ਕੁਝ ਕਰਨਾ ਚਾਹੀਦਾ